ਅ ਜਿੰਨੇ ਵੀ ਸੱਜਣ ਤੁਸੀਂ ਬੈਠੇ ਹੋ ਮੈਂ ਨੋਟ ਕਰਦਾ ਸੀ ਇਹਦੇ ਵਿੱਚ ਅੱਧੀ ਸੰਗਤ ਉਹ ਹੈ ਆ ਵਿੱਚ ਬੈਠੇ ਸੱਜਣਾ ਨੂੰ ਮੈਂ ਸਟੇਜ ਵੱਲ ਵੇਖਦਾ ਸੀ ਬਿਆਸ ਵਾਲੇ ਬਾਬਾ ਗੁਰਿੰਦਰ ਸਿੰਘ ਹੁਣੀ ਆਏ ਹੋਏ ਐ ਤੇ ਕਈ ਸੱਜਣ ਜਿਹੜੇ ਐ ਉਹ ਐਦਾਂ ਐਦਾਂ ਹੀ ਐਦਾਂ ਐਦਾਂ ਵੇਖਦੇ ਕਿਉਂਕਿ ਉਹ ਮੈਨੂੰ ਮੈਂ ਸਮਝ ਰਿਹਾ ਸੀ ਵੀ ਉਹਨਾਂ ਦੇ ਪ੍ਰੇਮੀ ਹੋਣਗੇ ਪ੍ਰਾਣੇ ਜੁੜੇ ਹੋਣਗੇ ਲਾਕੇ ਤੇ ਉਹਨਾਂ ਨੂੰ ਪਤਾ ਲੱਗਾ ਵੀ ਸਾਡੇ ਗੁਰੂ ਜੀ ਆਣ ਲੱਗੇ ਐ ਤੇ ਸਾਰੇ ਇਕੱਠੇ ਹੋ ਕੇ ਉਹ ਵੀ ਆਏ ਐ ਵਿੱਚ ਬੈਠੇ ਐ ਉਹ ਮੁੜ ਮੁੜ ਗਰਦਨਾ ਉਹਨਾਂ ਦੀਆਂ ਇਦਾਂ ਘੁੰਮਦੀਆਂ ਇਧਰ ਵਿੱਚ ਕਈ ਬੀਬੀਆਂ ਵੀ ਬੈਠੀਆਂ ਐ ਜਦੋਂ ਮੱਥਾ ਟਿਕ ਰਿਹਾ ਸੀ ਤੇ ਉਹ ਇਦਾਂ ਟੇਡੀਆਂ ਹੋ ਹੋ ਵੇਖਦੀਆਂ ਕਿ ਕਦੋਂ ਤੁਹਾਡਾ ਨਿਬੜਨਾ ਤੇ ਕਦੋਂ ਅਸੀਂ ਦਰਸ਼ਨ ਕਰੀਏ ਇਹ ਇਹਨਾਂ ਦੀ ਪ੍ਰੇਮੀਆਂ ਦੀ ਪਿਆਰ ਵਾਲਿਆਂ ਦੀ ਸੋਚ ਹੁੰਦੀ ਹੈ ਸੋ ਮੈਂ ਕਹਿਣਾ ਏ ਚਾਨਾ ਵੀ ਜਿਵੇਂ ਪਿਆਰ ਐ ਉਹ ਵੇਖ ਰਹੇ ਨੇ ਉਹਨਾਂ ਦੇ ਅੰਦਰ ਪ੍ਰੇਮ ਐ ਆਪਣੇ ਜਿਵੇਂ ਉਹਨਾਂ ਨੇ ਜੁੜੇ ਐ ਜਿਵੇਂ ਉਹਨਾਂ ਨੇ ਆਪਣਾ ਪ੍ਰੇਮ ਪੈਦਾ ਕੀਤਾ ਹੈ ਸਾਡੇ ਸਾਰਿਆਂ ਦੇ ਅੰਦਰ ਇਹ ਪ੍ਰੇਮ ਪੈਦਾ ਹੋਣਾ ਚਾਹੀਦਾ ਹੈ ਆ ਜਿੰਨੇ ਅਸੀਂ ਬੈਠਿਆ ਮੈਂ ਤੁਹਾਨੂੰ ਗੁਰਸਿੱਖੋਂ ਪੁੱਛਦਾ ਅਸੀਂ ਭਲਾ ਐ ਸਿਰ ਕਰ ਕਰਕੇ ਕਿਉਂ ਨਹੀਂ ਵੇਖਦੇ ਵੀ ਗੁਰੂ ਗ੍ਰੰਥ ਸਾਹਿਬ ਨੂੰ ਵੇਖਣਾ ਹੈ ਅਮਰਤਧਾਰੀਓ ਸਿੰਘੋ ਪੰਗਾਂ ਵਾਲਿਓ ਦਾੜੀਆਂ ਵਾਲਿਓ ਗੁਰੂ ਗ੍ਰੰਥ ਸਾਹਿਬ ਨੂੰ ਮੰਨਣ ਵਾਲਿਓ ਮੈਂ ਤੁਹਾਨੂੰ ਪੁੱਛਦਾ ਸਾਡੇ ਅੰਦਰ ਖਿੱਚ ਕਿਉਂ ਨਹੀਂ ਫਾਇਦਾ ਹੁੰਦੀ